श्री गुरु नानक देव जी के प्रकाशोत्सव को समर्पित माता करतार कौर चैरिटेबल ट्रस्ट द्वारा ट्रस्ट सचिव जतिंदर सिंह संधू की देखरेख में व भाई घनिया जी चैरिटेबल सोसाइटी, सरबत दा भला ट्रस्ट, उपरली जैनी और संगत के सहयोग से महाराणा प्रताप सीनियर सेकेंडरी स्कूल, वड्डा भनवाल में गुरमत समागम और जरूरतमंद लड़कियों के विवाह का आयोजन किया।
जम्मू कश्मीर से आए गया।
पालकी साहिब का पंजाब के माधोपुर ट्रस्ट के चेयरमैन बाबा बलवीर सिंह द्वारा स्वागत।
इस अवसर पर पहुंचने पर सभी सिख संगठनों द्वारा स्वागत किया जा रहा।
महाराणा प्रताप स्कूल के चेयरमैन ठाकुर अवतार सिंह कोहाल, जिला भाजपा जिला प्रधान सुरेश शर्मा, पूर्व विधायक ठाकुर दिनेश सिंह बब्बू, राजकुमार गुप्ता विशेष रूप से उपस्थित हुए। सबसे पहले श्री सुखमनी साहिब जी के पाठ के भोग डाले गए। इसके बाद रागी जत्था भाई सुलखन सिंह व भाई ओंकार सिंह ने गुरबाणी के माध्यम से संगत को निहाल किया। वहीं भाई गुरसाहिब सिंह जी के रागी जत्थे ने श्री गुरु नानक देव जी के जीवन पर विस्तार से प्रकाश डाला। उन्होंने गुरबाणी के माध्यम से संगत को आनंदित किया। वहीं ट्रस्ट के चेयरमैन बाबा बलबीर सिंह, अवतार सिंह कोहाल व डॉक्टर सुखदेव सिंह बल्ला ने बताया कि सत्संग में सात जरूरतमंद लड़कियों का विवाह करवाया गया और उन्हें जरूरत का सामान दिया गया। उन्होंने बताया कि ट्रस्ट पहले भी ऐसे आयोजन और लड़कियों की शादियां करवाता रहा है और आगे भी करवाता रहेगा। इस मौके पर जसविंदर सिंह बओई, जसवंत सिंह रानीपुर, इंद्रजोत सिंह टीनू, चरणजीत सिंह, दिलावर सिंह, मंजीत सिंह संधू, कुलदीप सिंह रानीपुर, सुखदेव सिंह ढडवाल, राजेश कुमार लवली, रंजीत सिंह, प्रेम सिंह काका, सरपंच गरीबदास, ठेकेदार संदीप सिंह टीटा व अन्य उपस्थित थे।
ਦੇ ਦਿਓ ਜੀ, ਅੱਜ ਦਾ ਪ੍ਰੋਗਰਾਮ ਸੀਗਾ।
ਅੱਜ ਮਾਤਾ ਕਰਤਾਰ ਕੌਰ ਚੈਰੀਟੇਬਲ ਟਰਸਟ, ਭਾਈ ਘਨੱਈਆ ਜੀ ਚੈਰੀਟੇਬਲ ਸੁਸਾਇਟੀ, ਸਰਬੱਤ ਦਾ ਭਲਾ ਟਰਸਟ ਉੱਪਰਲੀ ਜੈਣੀ, ਸੰਧੂ ਪੈਕੇਜਿੰਗ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਮਹਾਰਾਣਾ ਪ੍ਰਤਾਪ ਸੀਨੀਅਰ ਸੈਕੰਡਰੀ ਸਕੂਲ ਪਿੰਡ ਵੱਡਾ ਭਨਵਾਲ ਵਿਖੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਉਸ ਤੋਂ ਉਪਰੰਤ ਸੱਤ ਜੋੜਿਆਂ ਦੀਆਂ ਸ਼ਾਦੀਆਂ ਕੀਤੀਆਂ ਗਈਆਂ।
ਹਾਂਜੀ,
ਇਸ ਸਮਾਗਮ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਸਹਿਯੋਗ
ਬਾਬਾ ਜੀ ਦੀ ਬਾਈਟ ਕਰ ਰਹੇ ਹਾਂ, ਬਾਬਾ ਜੀ ਦੀ ਬਾਈਟ ਕਰ ਰਹੇ ਨੇ।
ਮਹਾਰਾਣਾ ਪ੍ਰਤਾਪ ਸਕੂਲ ਦੇ ਚੇਅਰਮੈਨ
ਠੀਕ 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 ਠੀਕ।
ਅਵਤਾਰ ਸਿੰਘ ਘੁਹਾਲ ਉਹਨਾਂ ਦਾ ਰਿਹਾ। ਇੱਕ ਤਾਂ ਉਹਨਾਂ ਨੇ ਇਸ ਸਕੂਲ ਦੀ ਸਾਨੂੰ ਜਗ੍ਹਾ ਦਿੱਤੀ, ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਸਾਡੀ ਮਾਇਕ ਸਹਾਇਤਾ ਵੀ ਕੀਤੀ। ਤਕਰੀਬਨ ਜਿੰਨਾ ਕਿ ਸਮਾਗਮ ਦਾ ਖਰਚਾ ਉਹ ਸਾਰਾ ਹੀ ਇਹਨਾਂ ਨੇ ਚੁੱਕਿਆ। ਹੋਰ ਟਰਸਟਾਂ ਨੇ ਰਲ ਕੇ ਅਸੀਂ ਬਾਕੀ ਪ੍ਰਬੰਧ ਕਰ ਲਿਆ। ਸਾਰਿਆਂ ਦੇ ਸਹਿਯੋਗ ਨਾਲ ਇਹ ਸਮਾਗਮ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਨੇਪਰੇ ਚੜ੍ਹਿਆ। ਤੇ ਅਸੀਂ ਬਸ ਇਹੀ ਕਹਿੰਦੇ, ਇੱਕ ਸੰਧੂ ਪੈਕੇਜਿੰਗ ਵਾਲੇ ਸਾਡੇ ਅੱਜ ਨਹੀਂ ਆ ਸਕੇ ਭਾਈ ਸਾਹਿਬ, ਉਹਨਾਂ ਨੇ ਆਪਣੇ ਸੁਪੁੱਤਰ ਨੂੰ ਭੇਜਿਆ। ਬਾਕੀ ਸਾਰੇ ਹੀ ਟਰਸਟੀ ਮੈਂਬਰ ਤੇ ਟਰਸਟਾਂ ਦੇ ਚੇਅਰਮੈਨ, ਪ੍ਰਧਾਨ ਸਾਰੇ ਹੀ ਪਹੁੰਚੇ ਸੀਗੇ। ਜੋੜਾ ਘਰ ਵਾਲੇ ਉਹ ਆਪਣੇ ਹੀ ਉਹਨਾਂ ਨੇ ਸੇਵਾ ਨਿਭਾਈਆਂ, ਉਹਨਾਂ ਦਾ ਵੀ ਬਹੁਤ ਧੰਨਵਾਦ। ਜਲ ਦੀ ਸੇਵਾ ਵਾਲਿਆਂ ਨੇ, ਹੋਰ ਸਾਡੇ ਸੁਜਾਨਪੁਰ ਤੋਂ ਅਹ ਲਵਲੀ ਅਸੀਂ ਪਿਆਰ ਨਾਲ ਕਹਿੰਦੇ ਆ ਉਹਨਾਂ ਨੂੰ, ਉਹਨਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ।
ਹੈਲੋ।
ਜਤਿੰਦਰ ਸਿੰਘ ਸੰਧੂ, ਸਾਰਿਆਂ ਨੇ ਰਲ ਮਿਲ ਕੇ ਬਹੁਤ ਵਧੀਆ ਅ, ਅੱਜ ਜਿਹੜਾ ਸਮਾਗਮ ਆ, ਮਹਾਰਾਜ ਦੀ ਕਿਰਪਾ ਨਾਲ ਸ਼ਾਂਤੀਪੂਰਵਕ ਨੇਪਰੇ ਚੜ੍ਹਿਆ।
ਨਹੀਂ ਨਹੀਂ, ਚੱਲਿਆ ਉਧਰ ਚੱਲਿਆ। ਹੂੰ। ਕੋਈ ਨਹੀਂ, ਕੋਈ ਨਹੀਂ, ਠੀਕ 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 ਠੀਕ। ਨਹੀਂ।
ਅੰਤ ਵਿੱਚ ਸਾਰਾ ਸਾਰਿਆਂ ਸਾਰਿਆਂ ਦੇ ਧੰਨਵਾਦ ਤੋਂ ਬਾਅਦ ਫਿਰ ਅਸੀਂ ਇੱਕ ਵਾਰ ਅਵਤਾਰ ਸਿੰਘ ਕੋਹਾਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਹੀਂ ਗਿਆ, ਨਹੀਂ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਮਾਤਾ ਕਰਤਾਰ ਕੌਰ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਬੱਚਿਆਂ ਦਾ ਆਨੰਦ ਕਾਰਜ ਕੀਤਾ ਗਿਆ, ਉਹ ਬੜਾ ਸ਼ਲਾਘਾਯੋਗ ਹੈ ਔਰ ਮੈਂ ਚੈਰੀਟੇਬਲ ਟਰਸਟ ਦੀ ਬਹੁਤ ਸਰਾਹਨਾ ਕਰਦਾ ਹਾਂ ਕਿ ਉਹ ਇਹੋ ਜਿਹੇ ਕਾਰਜ ਕਰਦੇ ਨੇ, ਸਮਾਜ ਭਲਾਈ ਦੇ ਕਾਰਜਕ੍ਰਮ ਕਰਦੇ ਨੇ। ਔਰ ਮੈਂ ਬੱਚਿਆਂ ਨੂੰ ਵੀ, ਜਿਨ੍ਹਾਂ ਦਾ ਅੱਜ ਆਨੰਦ ਕਾਰਜ ਹੋਇਆ, ਉਹਨਾਂ ਨੂੰ ਵੀ ਉਹਨਾਂ ਦੇ ਬਿਹਤਰ ਜੀਵਨ ਲਈ ਬਹੁਤ ਬਹੁਤ ਵਧਾਈ ਦਿੰਦਾ, ਸ਼ੁਭਕਾਮਨਾ ਦਿੰਦਾ। ਧੰਨਵਾਦ।
ਤਰ੍ਹਾਂ ਮਾਤਾ ਕਰਤਾਰ ਕੌਰ ਚੈਰੀਟੇਬਲ ਟਰਸਟ ਵਾਲੇ ਪਾਸਿਓਂ ਉਸ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ ਔਰ ਸਮੂਹਿਕ ਉਹਨਾਂ ਦੇ ਸਾਥੀ, ਉਹਨਾਂ ਦੀ ਟੀਮ ਮਹਾਰਾਣਾ ਪ੍ਰਤਾਪ ਸਕੂਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੰਨਿਆ ਦਾ ਆਨੰਦ ਕਾਰਜ ਕੀਤਾ ਗਿਆ, ਜਿਸ ਦੇ ਵਿੱਚ ਕੰਨਿਆ ਦੇ ਪਰਿਵਾਰ ਔਰ ਸਮੂਹਿਕ ਸੰਗਤ ਨੇ ਗੁਰੂ ਮਹਾਰਾਜ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਨਾਲ ਬਾਬਾ ਬਲਬੀਰ ਸਿੰਘ ਜੀ ਦੇ ਇਸ ਕਾਰਜਕ੍ਰਮ ਦੇ ਵਿੱਚ ਸਹਿਯੋਗ ਕੀਤਾ। ਉਚੇਚੇ ਤੌਰ ਤੇ ਇਸ ਕਾਰਜਕ੍ਰਮ ਦੇ ਵਿੱਚ ਮਹਾਰਾਣਾ ਪ੍ਰਤਾਪ ਸਕੂਲ ਦੇ ਚੇਅਰਮੈਨ ਅਵਤਾਰ ਸਿੰਘ ਜੀ ਕੋਹਾਲ ਔਰ ਮੇਰੀ ਪਾਰਟੀ ਦੇ ਜ਼ਿਲ੍ਹਾ ਦੇ ਪ੍ਰਧਾਨ ਸ਼੍ਰੀ ਸ਼ਰਮਾ ਜੀ ਔਰ ਸਾਡੇ ਹਲਕਾ ਦੇ ਵਿਧਾਇਕ, ਉਹ ਲੋਕ ਸਭਾ ਦੇ ਇਲੈਕਸ਼ਨ ਲੜ ਚੁੱਕੇ ਦਿਨੇਸ਼ ਸਿੰਘ ਜੀ ਬੱਬੂ, ਜਸਵੰਤ ਸਿੰਘ ਜੀ ਰਾਣੀਪੁਰ, ਇਸ ਪਿੰਡ ਦੇ ਸਰਪੰਚ ਗਰੀਬਦਾਸ ਜੀ, ਦੀਪ ਸਿੰਘ ਜੀ ਔਰ ਸਮੂਹਿਕ ਤੌਰ ਤੇ ਸਾਏ ਨੀਟਾ ਜੀ, ਸਮੂਹਿਕ ਤੌਰ ਤੇ ਬਹੁਤ ਵੱਡੇ ਪੱਧਰ ਤੇ ਸਾਰੀ ਸੰਗਤਾਂ ਨੇ ਇਸ ਕਾਰਜਕ੍ਰਮ ਦੇ ਵਿੱਚ ਹਿੱਸਾ ਲਿਆ। ਮੈਂ ਬਾਬਾ ਬਲਵੀਰ ਸਿੰਘ ਜੀ ਔਰ ਉਹਨਾਂ ਸਮੂਹਿਕ ਟੀਮ ਦਾ ਬਹੁਤ ਬਹੁਤ ਆਭਾਰੀ ਹਾਂ, ਜਿਹੜੇ ਕਿ ਸਾਡੇ ਇਲਾਕੇ ਦੇ ਵਿੱਚ ਹਮੇਸ਼ਾ ਹੀ ਬੱਚਿਆਂ ਦੇ ਆਨੰਦ ਕਾਰਜ ਔਰ ਵੱਡੇ ਵੱਡੇ ਧਾਰਮਿਕ ਕਾਰਜਕ੍ਰਮ ਕਰਾਉਂਦੇ ਨੇ। ਗੁਰੂ ਮਹਾਰਾਜ ਇਹਨਾਂ ਦਾ ਉੱਪਰ ਆਪਣਾ ਆਸ਼ੀਰਵਾਦ ਬਣਾਈ ਰੱਖਣ ਔਰ ਇਸੇ ਤਰ੍ਹਾਂ ਸਾਡੇ ਇਲਾਕੇ ਦੇ ਵਿੱਚ ਐਸੇ ਕਾਰਜਕ੍ਰਮ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਹਾਰਾਣਾ ਪ੍ਰਤਾਪ ਸੀਨੀਅਰ ਸੈਕੰਡਰੀ ਸਕੂਲ ਭਨਵਾਲ ਵਿਖੇ ਬਾਬੇ ਨਾਨਕ ਜੀ ਦਾ ਜਨਮ ਦਿਨ ਮਨਾਇਆ ਗਿਆ, ਜਿਸ ਵਿੱਚ ਜ਼ਰੂਰਤਮੰਦ ਲੜਕੀਆਂ ਦੀਆਂ ਸ਼ਾਦੀਆਂ ਕਰਵਾਈਆਂ ਗਈਆਂ। ਇਹਨਾਂ ਸ਼ਾਦੀਆਂ ਵਿੱਚ ਅਸ਼ੀਰਵਾਦ ਦੇਣ ਲਈ ਇਹਨਾਂ ਜੋੜਿਆਂ ਨੂੰ ਸਾਡੇ ਦਿਨੇਸ਼ ਸਿੰਘ ਜੀ ਬੱਬੂ ਜੀ, ਰਾਜ ਕੁਮਾਰ ਗੁਪਤਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸੁਰੇਸ਼ ਜੀ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਆ ਕੇ ਇਹਨਾਂ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ ਤੇ ਮੈਂ ਸਾਰਿਆਂ ਦਾ ਇੱਥੇ ਆਉਣ ਤੇ ਸਾਰੀ ਕਮੇਟੀ ਵੱਲੋਂ, ਆਪਣੇ ਵੱਲੋਂ ਤੇ ਸਾਰੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਬਾਬਾ ਨਾਨਕ।
ਅੱਜ ਮਹਾਰਾਣਾ ਪ੍ਰਤਾਪ ਸੀਨੀਅਰ ਸੈਕੰਡਰੀ ਸਕੂਲ ਵਿੱਚ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੇ ਉੱਤੇ ਜਿਹੜਾ ਇੱਕ ਹਰ ਸਾਲ ਦੀ ਤਰ੍ਹਾਂ ਮਾਤਾ ਕਰਤਾਰ ਕੌਰ ਚੈਰੀਟੇਬਲ ਟਰਸਟ ਵੱਲੋਂ, ਉਹਨਾਂ ਦੇ ਮੁਖੀ ਬਾਬਾ ਬਲਵੀਰ ਸਿੰਘ ਵੱਲੋਂ ਇੱਕ ਪ੍ਰੋਗਰਾਮ ਲਿਖਿਆ ਗਿਆ ਸੀ ਕਿ ਗਰੀਬ ਕੰਨਿਆ ਦੇ ਜਿਹੜੇ ਆਨੰਦ ਕਾਰਜ ਅੱਜ ਕਰਵਾਏ ਆ, ਇਹ ਬੜਾ ਸ਼ਲਾਘਾਯੋਗ ਫੈਸਲਾ ਹੈ। ਬੜਾ ਵਧੀਆ ਕੰਮ ਕੀਤਾ ਬਾਬਾ ਜੀ ਨੇ ਔਰ ਮੈਂ ਕਹਿੰਦਾ ਕਿ ਇਦਾਂ ਦੇ ਪ੍ਰੋਗਰਾਮ ਜਿਹੜੇ ਹੁੰਦੇ ਰਹਿਣ। ਸਾਡੇ ਸਹਿਯੋਗੀ ਸਾਰੇ ਸੱਜਣ ਬੈਠੇ ਨੇ, ਪ੍ਰਧਾਨ ਜੀ ਬੈਠੇ ਨੇ, ਐਮਐਲਏ ਸਾਹਿਬ ਆਏ ਸੀ, ਕੋਹਾਲ ਸਾਹਿਬ ਬੈਠੇ ਨੇ, ਨੀਟਾ ਜੀ, ਲਵਲੀ ਜੀ, ਇਹਨਾਂ ਸਾਰਿਆਂ ਦਾ ਸਹਿਯੋਗ ਰਿਹਾ। ਮਾਤਾ ਕ- ਭਾਈ ਕਨ੍ਹਈਆ ਟਰਸਟ ਦਾ ਸਰਬੱਤ ਦੇ ਭਲੇ ਵੱਲੋਂ ਸਾਰਿਆਂ ਨੇ ਤਕਰੀਬਨ ਆਪਣਾ ਆਪਣਾ ਜਿੱਥੇ ਜਿੱਥੇ ਸਹਿਯੋਗ ਸੀ ਕੀਤਾ। ਸਾਡੇ ਸਾਰੇ ਇਦਾਂ ਦੇ ਜਿਹੜੇ ਪ੍ਰੋਗਰਾਮ ਚੱਲਦੇ ਰਹਿਣਗੇ, ਅਸੀਂ ਬਾਬਾ ਜੀ ਦੇ ਨਾਲ ਆ। ਬਾਬਾ ਜੀ ਨੂੰ ਬਹੁਤ ਬਹੁਤ ਇਸ ਪ੍ਰੋਗਰਾਮ ਦੀ ਜਿਹੜੀ ਵਧਾਈ ਹੈ ਔਰ ਇਦਾਂ ਦੇ ਗਰੀਬ ਲੋਕਾਂ ਦੇ ਜਿਹੜੇ ਕੰਮ ਇਦਾਂ ਹੀ ਕਰਦੇ ਰਹਿਣ ਤੇ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।